ਆਦਰਸ ਨਰਸਿੰਗ ਕਾਲਜ ਸਮਾਣਾ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਸਲਾਹਕਾਰ ਬਲਤੇਜ ਸਿੰਘ ਪੰਨੂ ਪਹੁੰਚੇ। ਉਹਨਾਂ ਨੇ ਨਰਸਿੰਗ ਦੇ ਖੇਤਰ ਵਿੱਚ ਜਿਹੜੀ ਵਿਦਿਆਰਥਣਾਂ ਨੇ ਐਡਮਿਸ਼ਨ ਲਈ ਹੈ, ਉਹਨਾਂ ਨੂੰ ਸਹੁੰ ਚੁਕਾਈ ਵੀ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ ਤੇ ਉਹਨੇ ਕਿਹਾ ਕਿ ਜਿਹੜਾ ਨਰਸਿੰਗ ਦਾ ਕਿੱਤਾ ਹੈ, ਉਸ ਦੇ ਨਾਲ ਜਿੱਥੇ ਇਹਨਾਂ ਨੂੰ ਰੁਜ਼ਗਾਰ ਹਾਸਲ ਹੁੰਦਾ ਹੈ, ਉੱਥੇ ਇੱਕ ਮਨੁੱਖਤਾ ਦੀ ਸੇਵਾ ਵੀ ਕਰ ਰਹੀ ਹੈ ਔਰ ਪੰਜਾਬ ਸਰਕਾਰ ਦਾ ਯਤਨ ਹੈ ਕਿ ਪੰਜਾਬ ਦੇ ਵਿੱਚ ਕਾਲਜ ਖੋਲ੍ਹਣ, ਵਿਦਿਆਰਥੀ ਨੌਜਵਾਨ ਪੜ੍ਹਾਈ ਕਰਕੇ ਇੱਥੇ ਰੋਜ਼ਗਾਰ ਹਾਸਲ ਕਰਨ ਔਰ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਈਏ। ਇਸ ਮੌਕੇ ਤੇ ਕਾਲਜ ਕਮੇਟੀ ਕੇ ਚੇਅਰਮੈਨ ਡਾਕਟਰ ਕੇ ਕੇ ਜੋਰੀ ਅਤੇ ਪ੍ਰਿੰਸੀਪਲ ਸਿਮਰਨ ਨੇ ਵੀ ਵਿਦਿਆਰਥੀਆਂ ਨੂੰ ਸੰਬੋਧਿਤ ਕੀਤਾ। ਇਸ ਮੌਕੇ ਤੇ ਸਮਾਣਾ ਸਿਵ- ਸਿਵਲ ਹਸਪਤਾਲ ਦੀ ਸੀਨੀਅਰ ਮੈਡੀਕਲ ਅਧਿਕਾਰੀ ਡਾਕਟਰ ਮਨਜੀਤ ਸਿੰਘ ਵੀ ਹਾਜ਼ਰ ਸਨ।
ਜਿਹੜੇ ਇਸ ਤਰ੍ਹਾਂ ਦੇ ਕਾਲਜ ਨੇ, ਉਹ ਕਿਸੇ ਵੀ ਇਲਾਕੇ ਦੀ ਪਛਾਣ ਹੁੰਦੇ ਨੇ ਅ, ਜਾਂ ਸਾਡੀ ਸਟੇਟ ਦੀ ਅ, ਪਹਿਚਾਣ ਨੇ। ਅ, ਆਦਰਸ਼ ਨਰਸਿੰਗ ਕਾਲਜ, ਇਹ ਪਰਿਵਾਰ ਇੱਕ ਬਹੁਤ ਜਾਣਿਆ ਪਛਾਣਿਆ ਪਰਿਵਾਰ ਹੈ ਸਾਡੇ ਇਸ ਪੂਰੇ ਇਲਾਕੇ ਦਾ ਔਰ ਇਹ ਬੜੀ ਅ, ਚੰਗੀ ਗੱਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਚਾਹੇ ਉਹ ਨਰਸਿੰਗ ਕਾਲਜਸ ਨੇ, ਚਾਹੇ ਬੀਐਡ ਦੇ ਕਾਲਜਸ ਨੇ ਜਾਂ ਬਾਕੀ ਨੇ, ਉਹਨਾਂ ਦੇ ਵਿੱਚ ਰੌਣਕਾਂ ਪਰਤੀਆਂ ਨੇ ਮੁੜ ਕੇ ਫੇਰ, ਕਿਉਂਕਿ ਕਿਤੇ ਨਾ ਕਿਤੇ ਸਾਡੇ ਬੱਚੇ, ਨਵੀਂ ਜਨਰੇਸ਼ਨ ਜਿਹੜੀ ਉਹ ਸੋਚਣ ਲੱਗੀ ਹੈ ਕਿ ਇੱਥੇ ਰਹਿਣਾ ਬਿਹਤਰ ਹੈ, ਕਿਉਂਕਿ ਵਿਦੇਸ਼ਾਂ ਦੀ ਲਾਈਫ ਜਿਸ ਤਰ੍ਹਾਂ ਦੀ ਦਿਸਦੀ ਹੈ, ਉਸ ਤਰ੍ਹਾਂ ਦੀ ਹੈ ਨਹੀਂ, ਉਹ ਬਿਲਕੁਲ ਉਹ ਤੋਂ ਵੱਖਰੀ ਹੈ। ਤੋ ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ। ਇਹ ਓਥ ਸੈਰਾਮਨੀ ਅੱਜ ਸੀਗੀ। ਓਥ ਜਿਹੜੀ ਚੁਕਾਈ ਜਾਂਦੀ ਆ, ਉਹ ਅ, ਇਸ ਪੱਖੋਂ ਚੁਕਾਈ ਜਾਂਦੀ ਹੈ ਕਿ ਉਹ ਆਪਣੇ ਇਹ ਜਿਹੜੀ, ਕਿਉਂਕਿ ਸੇਵਾ ਭਾਵਨਾ ਵਾਲਾ ਕਿੱਤਾ ਹੈ ਨਰਸਿੰਗ ਦਾ, ਸੋ ਇਹਦੇ ਵਿੱਚ ਜਿਹੜੀ ਹਿਊਮਨ ਨੇ ਦੂਸਰੇ, ਉਹਦੀ ਮਦਦ ਕਰਨੀ ਹੁੰਦੀ ਹੈ ਉਸ ਮਾਮਲੇ ਦੇ ਉੱਤੇ। ਔਰ ਪੰਜਾਬ ਸਰਕਾਰ ਜਿਹੜੀ ਹੈ ਜੀ, ਉਹਦੀ ਓਥ ਇਹ ਹੈ ਹੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਸੂਬੇ ਦੇ ਵਿੱਚ ਰੱਖਣਾ, ਉਹਨਾਂ ਨੂੰ ਬਿਹਤਰ ਸੇਵਾਵਾਂ, ਬਿਹਤਰ ਮਾਹੌਲ ਜਿਹੜਾ ਉਹ ਪ੍ਰੋਵਾਈਡ ਕਰਨਾ। ਨਹੀਂ, ਇਹ ਕਿੱਤਾ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇੱਕ ਤਾਂ ਰੋਜ਼ੀ ਰੋਟੀ ਦੇ ਵਾਸਤੇ ਤਾਂ ਹੈ ਹੀ ਬਿਹਤਰ ਕਿੱਤਾ, ਪਰ ਉਹਦੇ ਨਾਲ ਨਾਲ ਜਿਹੜੀ ਸੇਵਾ ਭਾਵਨਾ ਹੈ, ਜਿਹੜੀ ਮਨੁੱਖ ਦੀ ਮਨੁੱਖ ਨੂੰ ਜਿਹੜੀ ਉਹ ਜ਼ਰੂਰਤ, ਉਹ ਬਹੁਤ ਵੱਡੀ ਹੈ। ਜਦੋਂ ਮੁਸੀਬਤ ਪੈਂਦੀ ਹੈ ਨਾ, ਮਨੁੱਖ ਹੀ ਕੰਮ ਆਉਂਦਾ ਉਹਦੇ। ਤੇ ਇਹ ਕਿੱਤਾ ਚਾਹੇ ਕਿਉਂਕਿ ਡਾਕਟਰੀ ਦਾ ਕਿੱਤਾ ਹੈ, ਨਰਸਿੰਗ ਦਾ ਅ, ਕਿੱਤਾ ਹੈ, ਇਹ ਰੋਜ਼ੀ ਰੋਟੀ ਦੇ ਨਾਲ ਨਾਲ ਮਨੁੱਖਤਾ ਦੀ ਸੇਵਾ ਅ, ਭਾਵਨਾ ਵਾਲਾ ਵੀ ਜਿਹੜਾ ਹੈ। ਔਰ ਸਾਨੂੰ ਅ, ਪੰਜਾਬ ਸਰਕਾਰ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਨਰਸਿੰਗ ਅ, ਜਿੰਨੇ ਵੀ ਕਾਲਜ ਨੇ ਪੰਜਾਬ ਦੇ, ਇਸ ਵਾਰੀ ਉਹ ਸਾਰੇ ਦੇ ਸਾਰੇ ਫੁੱਲ ਜਿਹੜੇ ਉਹ ਹੋਏ ਨੇ। ਉਹ ਮਾਨ ਸਾਹਿਬ ਦੀਆਂ ਅ, ਜਿਹੜੀਆਂ ਕੀਤੀਆਂ ਜਾ ਰਹੀਆਂ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੀ, ਇਹ ਉਹਦਾ ਹੀ ਇੱਕ ਪਾਰਟ ਹੈ।
ਓਥ ਸੈਰੀਮਨੀ ਹੈ। ਜਦੋਂ ਬੱਚੇ ਨਰਸਿੰਗ ਕਾਲਜ ਦਾਖਲਾ ਲੈਂਦੇ ਹੈ, ਚਾਹੇ ਡਿਪਲੋਮਾ ਚ ਲੈਣ, ਚਾਹੇ ਡਿਗਰੀ ਚ ਲੈਣ, ਤਾਂ ਉਹਨਾਂ ਨੂੰ ਇੱਕ ਨਾਈਟਿੰਗੇਲ ਦੀ ਇੱਕ ਓਥ ਹੈ, ਇੱਕ ਸਰ ਲੈਣੀ ਪੈਂਦੀ ਹੈ। ਇਹ ਜਿਹੜੀ ਇੰਟਰ ਇੰਟਰ ਇਹ ਓਥ ਇੰਟਰਨੈਸ਼ਨਲ ਹੈ, ਸਾਰੇ ਦੁਨੀਆ 'ਚ ਜਿੰਨੇ ਨਰਸਿੰਗ ਕਾਲਜ ਹੈ, ਸਾਰੇ 'ਚ ਇਹ ਹੁੰਦੀ ਹੈ।
ਅੱਜ ਅਸੀਂ ਪਲੇਜ ਸੈਰੇਮਨੀ ਸੈਲੀਬ੍ਰੇਟ ਕਰ ਰਹੇ ਹਾਂ ਤੇ ਇਸ ਦੇ ਵਿੱਚ ਬੱਚੇ ਓਥ ਲੈਂਦੇ ਨੇ ਓਥ ਲੈਂਦੇ ਨੇ ਕਿ ਅਸੀਂ ਆਪਣੇ ਪ੍ਰੋਫੈਸ਼ਨ ਦੇ ਲਈ ਡੈਡੀਕੇਟਡ ਰਵਾਂਗੇ ਤੇ ਅਸੀਂ ਆਪਣੇ ਪ੍ਰੋਫੈਸ਼ਨ ਦੇ ਜੋ ਰਿਸਪੌਂਸਿਬਿਲਿਟੀਜ਼ ਨੇ, ਉਹਨੂੰ ਅਸੀਂ ਪ੍ਰੋਪਰ ਵੇ ਦੇ ਨਾਲ ਫੁੱਲਫਿਲ ਕਰਾਂਗੇ ਪੇਸ਼ੈਂਟਸ ਕੇਅਰ ਦੇ ਵਿੱਚ ਤੇ ਆਪਣਾ ਹੰਡਰਡ ਪਰਸੈਂਟ ਅਸੀਂ ਕੰਟਰੀਬਿਊਟ ਕਰਾਂਗੇ। ਇਸ ਦੇ ਵਿੱਚ ਇੱਕ ਸਹੁੰ ਚੱਕਦੇ ਨੇ ਬੱਚੇ ਆਪਣੇ ਪ੍ਰੋਫੈਸ਼ਨ ਦੇ ਲਈ। ਇਸ ਦੇ ਨਾਲ ਅਸੀਂ ਇੱਕ ਸੈਲਫ ਕੌਨਸ਼ੀਅਸ ਹੁੰਦੇ ਹਾਂ ਕਿ ਅਸੀਂ ਆਪਣੇ ਕੰਮ ਨੂੰ ਇੱਕ ਚੰਗੇ ਤਰੀਕੇ ਨਾਲ ਕਰਨਾ, ਅਸੀਂ ਕੋਈ ਗਲਤ ਕੰਮ ਨਹੀਂ ਕਰਨਾ, ਅਸੀਂ ਪੇਸ਼ੈਂਟਸ ਨੂੰ ਪ੍ਰੋਪਰ ਵੇ ਦੇ ਨਾਲ ਅਟੈਂਡ ਕਰਨਾ, ਚਾਹੇ ਉਹ ਕਿਸੇ ਵੀ ਰਿਲੀਜਨ ਦੇ ਹੋਣ, ਕਿਸੇ ਵੀ ਕਾਸਟ ਦੇ ਹੋਣ। ਅਸੀਂ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਨੀ ਤੇ ਅਸੀਂ ਜੋ ਸਾਡੀ ਜੋ ਅਸੀਂ ਪ੍ਰੋਪਰ ਵੇ ਨਾਲ ਸਿੱਖਦੇ ਹਾਂ, ਅਸੀਂ ਉਹ ਪੇਸ਼ੈਂਟਸ ਦੀ ਪ੍ਰੋਪਰ ਵੇ ਦੇ ਨਾਲ ਕੇਅਰ ਕਰਨੀ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.